ਸੋ ਜਦੋਂ ਬਲੂ ਸਟਾਰ ਹੋਇਆ, ਉਦੋਂ ਮੈਂ ਆਪਣੇ ਪਿੰਡ 'ਚ ਸੀਗਾ। ਮੈਂ ਕਿਸੇ ਕੰਮ ਤੇ ਆਇਆ ਹੋਇਆ ਸੀ ਚੰਡੀਗੜ੍ਹ ਬੰਬੇ ਤੋਂ ਤੇ ਆਪਣੇ ਟਿਊਬਵੈੱਲ ਦੇ ਉੱਤੇ ਨਹਾ ਰਿਹਾ ਸੀਗਾ ਤੇ ਰੇਡੀਓ ਚੱਲ ਰਿਹਾ ਸੀ ਤੇ ਖਬਰ ਆਈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ। ਮੈਂ ਬਹੁਤ ਰੋਇਆ। ਪਹਿਲੀ ਵਾਰੀ ਆਪਣੀ ਉਮਰ ਦੇ ਵਿੱਚ ਜਦ ਦਾ ਮੈਂ ਵੱਡਾ ਹੋਇਆ, ਮੈਨੂੰ ਰੋਣ ਆਇਆ। ਫਿਰ ਮੈਨੂੰ ਵਾਪਸ ਜਾਣਾ ਪਿਆ ਦਿੱਲੀ। ਦਿੱਲੀ ਤੋਂ ਮੈਂ ਹਵਾਈ ਜਹਾਜ਼ ਪਕੜਿਆ ਤੇ ਬੰਬੇ ਚਲਿਆ ਗਿਆ। ਫਿਰ ਬੰਬੇ ਮੈਂ ਸੋਚਿਆ, ਸਾਰਾ ਕੁਛ ਕੀਤਾ ਤੇ ਫਿਰ ਮੈਂ 17 ਤਰੀਕ ਨੂੰ ਜੂਨ ਦੀ 1984 ਆਪਣਾ ਅਸਤੀਫਾ ਪ੍ਰੈਜ਼ੀਡੈਂਟ ਜ਼ੈਲ ਸਿੰਘ ਨੂੰ ਭੇਜਤਾ।